ਜਦੋਂ ਇੱਕ ਘਰ ਦਾ ਮੁਖੀ ਵਰਕਰ ਦੀ ਗੱਲ ਨਾ ਸੁਣੇ, ਸ਼ਾਹੂਕਾਰ ਦੀ ਗੱਲ ਸੁਣੇ, ਤੇ ਫਿਰ ਉਸ ਘਰ ਨੂੰ ਛੱਡਣਾ ਹੀ ਚੰਗਾ ਹੁੰਦਾ। ਬਹੁਤ ਵੱਡੀ ਲਿਸਟ ਹੈ, ਤਿਆਰੀ ਹੈ, ਵੇਖੀ ਚੱਲੋ, ਅਜੇ ਤਾਂ ਸ਼ੁਰੂਆਤ।
ਹੂੰ
ਨਾਰਾਜ਼ਗੀਆਂ ਬਹੁਤ ਸ਼ੁਰੂ ਹੋ ਚੁੱਕੀਆਂ, ਵਰਕਰ ਦੀ ਵੈਲਿਊ ਨਹੀਂ ਖਤਮ ਹੋ ਗਈ ਹੈ ਲੁਧਿਆਣਾ BJP। ਢੋਕਾਂ ਦੇ ਵਿੱਚ ਦੋ ਹਜ਼ਾਰ ਵੋਟ ਹੈ, ਹੋਰ ਈਵਨ ਕਿ ਉਹਦੇ ਵਿੱਚ ਪੂਰਵਾਂਚਲੀ ਵੋਟ ਵੀ ਬਣ ਚੁੱਕੀ ਹੈ, ਜਿਹੜੀ ਕਿ BJP ਆਪਣੀ ਗਿਣਤੀ ਹੈ।
ਹੂੰ
ਨਾਰਾਜ਼ਗੀਆਂ ਹਰ ਪਰਿਵਾਰ 'ਚ ਹੁੰਦੀਆਂ, ਜਦੋਂ ਇੱਕ ਪਰਿਵਾਰ ਦਾ ਨਾਰਾਜ਼ਗੀ ਵੱਡਾ ਹੋਵੇ, ਉਹ ਨਾ ਸੁਣੇ, ਫਿਰ ਘਰ ਦਾ ਬੱਚਾ ਅੱਡ ਹੋ ਜਾਂਦਾ। ਪਤਾ ਨਹੀਂ ਜਿਹੜਾ ਲੜਦਾ ਉਹਨੂੰ ਪਤਾ ਹੋਏਗਾ, ਵਰਕਰ ਨੂੰ ਤਾਂ ਕੋਈ ਫੰਡ ਨਹੀਂ ਆਉਂਦਾ।
ਫਿਰ ਸੇਵਾ ਕਾਹਦੇ ਕਰਦੇ ਹੋ?
ਵਰਕਰ ਨਹੀਂ, ਦੇਖੋ, ਦੇਸ਼ ਦੇ ਹਿੱਤ ਲਈ ਸੇਵਾ ਕੀਤੀ।
ਕੋਈ ਬਿੱਲ ਬੁੱਲ ਫ੍ਰੀ ਨਹੀਂ ਹੈਗਾ, ਬਿਜਲੀ ਕਿਸੇ ਨੂੰ ਫ੍ਰੀ ਨਹੀਂ ਹੈ।
ਬਿਜਲੀ ਕਿਹਨੂੰ ਫ੍ਰੀ ਆਉਂਦੀ ਹੈ?
ਬਹੁਤ ਬਹੁਤ ਘੱਟ ਘਰਾਂ ਘਰਾਂ ਨੂੰ ਬਿਜਲੀ ਫ੍ਰੀ ਹੈ, ਸਾਰੇ ਘਰਾਂ ਨੂੰ ਬਿਜਲੀ ਫ੍ਰੀ ਨਹੀਂ ਹੈਗੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕੌਂਸਲਰ ਦੇ ਇਲੈਕਸ਼ਨ ਜਿਹੜੇ ਆ ਹੁਣ ਜਲਦੀ ਸ਼ੁਰੂ ਹੋ ਜਾਣਗੇ, ਲੇਕਿਨ ਉਸ ਤੋਂ ਪਹਿਲੇ ਜਿਹੜੇ ਨੇ ਕਈ BJP ਦੇ ਜਿਹੜੇ ਵਰਕਰ, ਪੁਰਾਣੇ ਵਰਕਰ ਸੀਗੇ, ਹੁਣ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਕਾਂਗਰਸ ਦੇ ਵਿੱਚ ਵੀ ਜੋਸ਼ ਆ ਚੁੱਕਾ ਹੈ, ਕਿਉਂਕਿ BJP ਦੇ ਵਿੱਚ ਰੀੜ੍ਹ ਦੀ ਹੱਡੀ ਮੰਨੇ ਜਾਣ ਵਾਲੇ ਕੁਝ ਐਸੇ ਲੋਕ ਜਿਹੜੇ ਹੈਗੇ ਨੇ, ਉਹ BJP ਤੋਂ ਛੱਡ ਕੇ ਜਿਹੜਾ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ। ਅੱਜ ਜਿਹੜੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਨੇ ਕਾਂਗਰਸ ਕਮੇਟੀ ਦੇ, ਲੇਕਿਨ ਉਹਨਾਂ ਦੇ ਦਫ਼ਤਰ ਮੌਜੂਦ ਹੈ, ਗੱਲਬਾਤ ਕਰਦੇ ਆ। BJP ਨਾਲ ਕਿਹੜਾ ਐਸੀ ਨਾਰਾਜ਼ਗੀ ਹੋ ਗਈ, ਛੱਡਤੀ?
ਨਹੀਂ, ਜਦੋਂ ਇੱਕ ਘਰ ਦਾ ਮੁਖੀ ਵਰਕਰ ਦੀ ਗੱਲ ਨਾ ਸੁਣੇ, ਸ਼ਾਹੂਕਾਰ ਦੀ ਗੱਲ ਸੁਣੇ, ਤੇ ਫਿਰ ਉਸ ਘਰ ਨੂੰ ਛੱਡਣਾ ਹੀ ਚੰਗਾ ਹੁੰਦਾ। ਜਦੋਂ ਇੱਕ ਘਰ ਦਾ ਮੁਖੀ ਘਰ ਵਰਕਰ ਜਾ ਕੇ ਰੋਵੇ ਵੀ ਮੇਰੀ ਆਹ ਪ੍ਰੋਬਲਮ ਹੈ, ਉਸ ਚੀਜ਼ ਬਾਰੇ ਉਹਨੂੰ ਧਿਆਨ ਨਾ ਦੇਵੇ।
ਮਤਲਬ BJP ਦੇ ਵਿੱਚ ਵੀ ਐਸੀ ਫੂਟ ਪੈਣ ਲੱਗ ਗਈ ਹੈ ਕਿ ਘਰ ਦਾ ਕਿਹੜਾ ਉਹ ਮੋਢੀ ਹੈਗਾ ਜਿਹਨੇ ਬਗਾਵਤਾਂ ਸ਼ੁਰੂ ਕਰਤੀਆਂ, ਕਈ ਹੋਰ ਵਰਕਰ ਵੀ ਆਣਗੇ BJP ਦੇ ਫਿਰ।
ਉਹ ਬਹੁਤ ਵੱਡੀ ਲਿਸਟ ਹੈ, ਤਿਆਰੀ ਹੈ, ਵੇਖੀ ਚੱਲੋ, ਹਜੇ ਤਾਂ ਸ਼ੁਰੂਆਤ ਹੋਈ ਹੈ।
ਹੂੰ ਇਹ ਕਿਹੜੇ ਨਾਮ ਨੇ ਹੈਗੇ ਨੇ ਜਿਹੜੇ BJP 'ਚ ਜਿਹੜੀ ਆਪਣੇ ਆਪ ਨੂੰ ਆਕਾ ਸਮਝਦੇ ਨੇ ਤੇ ਲੁਧਿਆਣਾ ਸ਼ਹਿਰ ਦੀ ਰੀੜ੍ਹ ਦੀ ਹੱਡੀ ਸਮਝ ਜਾਂਦੇ ਨੇ ਤੇ ਵਰਕਰਾਂ ਦੀ ਪਰਵਾਹ ਨਹੀਂ ਕਰਦੇ?
ਨਹੀਂ, ਨਾਮ ਸਾਡੇ ਕੋਲੋਂ ਨਾ ਕਢਾਓ, ਸਾਰੇ ਲੁਧਿਆਣੇ ਨੂੰ ਪਤਾ।
ਕਿਹੜੀ ਬਗਾਵਤ ਸ਼ੁਰੂ ਹੋਈ BJP ਦੇ ਵਿੱਚ?
BJP 'ਚ ਨਾਰਾਜ਼ਗੀਆਂ ਬਹੁਤ ਸ਼ੁਰੂ ਹੋ ਚੁੱਕੀਆਂ, ਵਰਕਰ ਦੀ ਵੈਲਿਊ ਨਹੀਂ ਖਤਮ ਹੋ ਗਈ ਹੈ ਲੁਧਿਆਣਾ BJP 'ਚ, ਠੀਕ ਹੈ ਨਾ?
ਹਾਂ, ਇਹ ਤਾਂ ਜੋੜਨ ਦੀ ਗੱਲ ਕਰਦੇ ਨੇ, ਇਹ ਤਾਂ ਜੋੜਨ ਦੀ ਗੱਲ ਕਰਦੇ ਨੇ।
ਵਰਕਰ, ਹਾਂਜੀ, ਕਿਹਨੂੰ ਜੋੜਿਆ,
ਜੋੜਿਆ ਕੋਈ ਬੰਦਾ ਅਜੇ ਤੱਕ?
ਕਿਹਨੂੰ ਜੋੜਿਆ? ਮੈਂ ਉਹੀ ਤੁਹਾਨੂੰ ਪੁੱਛ ਰਿਹਾ ਵੀ
ਫਿਰ ਕਿਹੜੇ ਬੰਦੇ ਜੁੜੇ ਨੇ? ਜੋੜਨ ਦੀ ਗੱਲ ਕਰਦੇ ਆ ਕਿ ਇਹ ਕੀ ਨਾਰਾ ਦੇਸ਼ ਹਮਾਰਾ।
ਦੇਸ਼ ਹਮਾਰਾ ਕਿੱਥੇ ਜੁੜਿਆ, ਮੈਨੂੰ ਇਹ ਦੱਸ ਦਿਓ, ਮੈਨੂੰ ਤੁਸੀਂ ਦੱਸ ਦਿਓ। ਮੈਂ ਤਾਂ ਤੁਹਾਡੇ ਨਾਲ ਇੱਕ ਸਿੰਪਲ ਜਿਹੀ ਗੱਲ ਕਰਦਾ ਕਿ ਤੁਸੀਂ ਲੁਧਿਆਣੇ ਦੇ ਵਿੱਚ ਮੈਂ ਨਾ ਤੇਰਾਂ ਸਾਲ ਤੋਂ ਪਾਰਟੀ ਦੀ ਸੇਵਾ ਕੀਤੀ, ਇਲੈਕਸ਼ਨ ਲੜਿਆ, ਮੈਂ ਤਿੰਨ ਵਾਰੀ ਦਾ ਮੰਡਲ ਜਨਰਲ ਸੈਕਟਰੀ ਰਿਹਾ, ਫਿਰ ਮੈਂ ਹੁਣ ਜ਼ਿਲ੍ਹਾ ਕਾਰਜਕਾਰਨੀ ਮੈਂਬਰ ਵੀ ਹਾਂ।
ਹੂੰ ਹੂੰ ਤੇ ਕੌਂਸਲਰ ਵੀ ਰਹਿ ਚੁੱਕੇ ਹੋ, ਲੜੇ ਹੋ ਕੌਂਸਲਰ?
ਕੌਂਸਲਰ ਲੜਿਆ, ਹਾਂ, ਬਾਰਾਂ 'ਚ ਮੈਂ ਲੜਿਆ, ਫਾਈਟ ਦਿੱਤੀ ਪਾਰਟੀ ਨੂੰ।
ਹੂੰ
ਦੋ ਇਹੋ ਜਿਹੀ ਥਾਵਾਂ 'ਤੇ ਸਟੈਂਡ ਕੀਤਾ ਵੀ ਜਿੱਥੇ ਪਾਰਟੀ ਨਹੀਂ ਸੀ, ਢੋਕਾ ਮੱਲਾ, ਧਰਮਪੁਰਾ ਸਟੈਂਡ ਕੀਤੀ।
ਤੇ ਮੈਨੂੰ ਇੱਕ ਗੱਲ ਦੱਸੋ, ਜੋ ਰਾਮ ਕੋ ਲਾਏਂਗੇ ਉਹ ਹਮ ਉਨਕੋ ਲਾਏਂਗੇ, ਉਹ ਨਾਰੇ ਦੇ ਬਾਅਦ ਜਿਹੜੀ ਹੈ ਕਿਸ ਤਰ੍ਹਾਂ BJP ਦੀ ਕਿਸ ਤਰ੍ਹਾਂ ਦੀ ਰਣਨੀਤੀ ਰਹੀ ਸੀਗੀ ਕਿ BJP ਉਸ ਨਾਰੇ ਤੋਂ ਜਿੱਤੀ ਸੀਗੀ, ਜਿਹੜੇ ਵੋਟਾਂ ਜਿਹੜੇ ਜ਼ਿਆਦਾ ਲੈ ਗਈ ਸੀਗੀ?
ਉਹ ਵੋਟ ਪਈ ਸੀ ਤੇ ਰਾਮ ਮੰਦਰ ਨੂੰ ਪਈ ਸੀ।
ਰਾਮ ਮੰਦਰ ਨੂੰ ਪਈ ਸੀਗੀ।
ਤੁਸੀਂ ਮੈਂ ਤੁਹਾਨੂੰ ਇੱਕ ਬੜੀ ਔਨ ਰਿਕਾਰਡ ਉਦਾਹਰਨ ਦੇਣ ਲੱਗਾ। ਢੋਕਾ ਮਹੱਲੇ ਦੇ ਦੋ ਬੂਥ ਹੈ ਢੋਕਾਂ ਦੇ ਵਿੱਚ ਦੋ ਹਜ਼ਾਰ ਵੋਟ ਹੈ, ਹੋਰ ਈਵਨ ਕਿ ਉਹਦੇ 'ਚ ਪਰਵਾਂਚਲੀ ਵੋਟ ਵੀ ਬਣ ਚੁੱਕੀ ਹੈ ਜਿਹੜੀ ਕਿ BJP ਆਪਣੀ ਗਿਣਦੀ ਹੈ, ਪਰ ਉਸ ਦੋ ਬੂਥਾਂ ਦੇ ਉੱਤੇ ਕੋਈ ਕੰਪੇਨਿੰਗ ਨਹੀਂ ਹੋਈ, ਕੋਈ ਪਰਚੀ ਵੰਡਣ ਦੀ ਡਿਊਟੀ ਮੈਂ ਮੰਗਦਾ ਰਹਿ ਗਿਆ ਵੀ ਮੇਰਾ ਇਲਾਕਾ ਹੈ, ਮੈਨੂੰ ਪਰਚੀ ਪਰਚੀਆਂ ਦਿਓ, ਮੈਂ ਵੰਡ ਕੇ ਆਊਂਗਾ।
ਜੀ, ਹੂੰ ਹੂੰ ਲੇਕਿਨ BJP ਚਾਹੂਗਾ ਤੁਸੀਂ ਕੌਣ ਹੋ?
ਭਾਈ ਸਾਹਿਬ, ਉਹ ਉਹਨਾਂ ਨੇ ਅਖੀਰਲੇ ਦਿਨ ਤੱਕ ਨਹੀਂ ਖੋਲ੍ਹਿਆ ਔਰ ਉਹਦੇ ਦੋ ਬੂਥ ਨਹੀਂ ਲੱਗੇ।
ਹੂੰ
ਔਨ ਰਿਕਾਰਡ ਮੇਰੇ ਕੋਲ, ਉਹਨਾਂ ਕੋਲ ਸਾਰੇ ਰਿਕਾਰਡ ਹੈਗੇ, ਉਹਨਾਂ ਨੂੰ ਦਿਖਾ ਦਿਓ ਵੀ ਢੋਕਾ ਦਾ ਕਿਹੜਾ ਬੂਥ ਕਿੱਥੇ ਲੱਗਾ।
ਫਿਰ ਕਾਹਦੇ ਵਾਸਤੇ ਫਿਰ BJP BJP ਜਪਦੇ ਰਹਿੰਦੇ ਹੋ? BJP ਸੈਂਟਰ ਦੀ ਪਾਰਟੀ ਰਹਿ ਗਈ, ਪੰਜਾਬ ਦੇ ਵਿੱਚ ਕੋਈ ਵਜੂਦ ਹੈਗਾ?
ਨਹੀਂ, ਪੰਜਾਬ 'ਚ ਖਤਮ ਹੋ ਗਿਆ,
ਅੱਜ ਨੂੰ ਨਿਰਾਸ਼ਾ ਨਜ਼ਰ ਆ ਗਈ ਹੈ। ਇੰਨੇ ਸਾਲ ਨੌਕਰੀ ਕਰ ਲਈ, ਇੰਨੇ ਸਾਲ ਸੇਵਾ ਕਰ ਲਈ, ਇਹੀ ਕਹਿਆ ਜਾਊਗਾ ਨੌਕਰੀ ਕਰ ਲਈ, ਸੇਵਾ ਕਰ ਲਈ, ਕੁਛ ਖੱਟਿਆ?
ਕੁਛ ਨਹੀਂ ਜੀ, ਉਹ ਤਾਂ ਬਹੁਤ ਕੱਟੇ।
ਧੱਕੇ ਤਾਂ ਖੱਟ ਲਏ ਹੋਣੇ ਨੇ। ਕਿੱਦਾਂ ਕਿੱਦਾਂ ਧੱਕੇ ਪਏ?
ਉਹ ਚਲੋ ਉਹ ਇੱਕ ਪਰਿਵਾਰ 'ਚੋਂ ਆਏ ਆ, ਨਾਰਾਜ਼ਗੀਆਂ ਹਰ ਪਰਿਵਾਰ 'ਚ ਹੁੰਦੀਆਂ।
ਹੂੰ
ਜਦੋਂ ਇੱਕ ਪਰਿਵਾਰ ਦਾ ਨਾਰਾਜ਼ਗੀ ਵੱਡਾ ਹੋਵੇ, ਉਹ ਨਾ ਸੁਣੇ, ਫਿਰ ਘਰ ਦਾ ਬੱਚਾ ਅੱਡ ਹੋ ਜਾਂਦਾ।
ਮਤਲਬ ਉਸ ਬੰਦੇ ਨੂੰ ਕੱਢ ਦਿੱਤਾ ਜਾਵੇ ਜਿਹੜੇ ਜਿਹਦੀ ਗੱਲ ਨਹੀਂ ਸੁਣੀ ਜਾਂਦੀ, ਫਿਰ BJP ਦੁਬਾਰਾ ਜੁਆਇਨ ਕਰੋਗੇ?
ਨਹੀਂ, BJP ਦੁਆਰਾ ਵਾਲੀ ਤਾਂ ਗੱਲ ਹੀ ਰਹੇ ਰਹੇਗੀ। ਮੈਂ ਤਾਂ ਤੇਰਾਂ ਸਾਲ ਇੱਕ ਥਾਂ ਤੇ ਹੀ ਟਿਕਿਆ ਰਿਹਾ।
ਨਹੀਂ, ਉਸ ਬੰਦੇ ਨੂੰ ਕੱਢ ਜੇ ਤੁਸੀਂ ਆਰੋਪ ਲਗਾ ਰਹੇ ਹੋ, ਚਲੋ ਨਾਮ ਨਹੀਂ ਲੈ ਰਹੇ ਹੋ ਤੁਸੀਂ।
ਮੈਂ ਕਿਸੇ ਦਾ ਆਰੋਪ ਨਹੀਂ ਲਾ ਰਿਹਾ, ਮੈਂ ਤਾਂ ਇੱਕ ਗੱਲ ਕਰ ਰਿਹਾ ਵੀ ਮੈਂ ਸੁਣਵਾਈ ਨਹੀਂ ਹੋਈ।
ਹੂੰ
ਦੇਖੋ, ਇੱਕ ਘਰ ਦਾ ਮੁਖੀ ਹੁੰਦਾ, ਬੱਚੇ ਦੋ ਉਹਦੇ ਹੁੰਦੇ ਆ, ਉਹ ਇੱਕ ਦੀ ਸੁਣੇ ਦੂਜੇ ਦੀ ਨਾ ਸੁਣੇ, ਉਹ ਘਰ ਚੋਂ ਛੱਡ ਕੇ ਹੀ ਜਾਂਦਾ।
ਬਿਲਕੁਲ। ਹੂੰ ਹੂੰ
ਉਹ ਘਰ ਛੱਡ ਆਇਆ ਮੈਂ, ਹੁਣ ਦੁਬਾਰਾ ਜਾਣ ਵਾਲਾ ਤਾਂ ਕੋਈ ਤੁੱਕ ਨਹੀਂ ਉੱਥੇ ਰਹਿ ਗਿਆ।
ਮਤਲਬ ਹੁਣ ਜਿੰਨੇ ਮਰਜ਼ੀ ਲੋਲੀਪੌਪ ਦੇ ਲੈਣ, ਕੁਛ ਦੇ ਲੈਣ,
ਉਹ ਭਾਈ ਲੋਲੀਪੌਪ ਵਾਲੀ ਮੈਨੂੰ ਕਿਹੜਾ ਕੋਈ ਲਾਲਚ ਉਹਨਾਂ ਤੋਂ।
ਮਤਲਬ BJP ਦਾ ਵਜੂਦ ਪੰਜਾਬ ਵਿੱਚ ਨਹੀਂ ਹੈ,
ਨਹੀਂ, ਉਹ BJP ਦੇ ਵਰਕਰ ਜੋ ਅਮਿਤ ਸ਼ਾਹ ਜੀ ਦੀਆਂ ਥਿਊਰੀਆਂ ਹੈ ਆਲ ਇੰਡੀਆ 'ਚ, ਉਹ BJP ਦੇ ਵਰਕਰ ਤੱਕ ਇੱਥੇ ਨਹੀਂ ਥਿਊਰੀਆਂ, ਉਹ ਮਤਲਬ ਜੋ ਪਾਲਿਸੀਆਂ ਉਹ ਬਣਾ ਕੇ ਭੇਜਦੇ ਆ, ਉਹ ਨਹੀਂ ਇੱਥੇ ਇੰਪਲੀਮੈਂਟ ਹੁੰਦੀਆਂ।
ਇੰਪਲੀਮੈਂਟ ਨਹੀਂ ਕਰਦੇ। ਹੂੰ
ਮਤਲਬ ਜੋ ਕਹਿੰਦੇ ਪੰਨਾ ਪ੍ਰਮੁੱਖ ਲਾਓ, ਤੁਸੀਂ ਇਹਨਾਂ ਦੇ ਪੰਨਾ ਪ੍ਰਮੁੱਖ ਚੈੱਕ ਕਰ ਲਓ, ਕੋਈ ਵੀ ਨਹੀਂ ਲੀਗਲੀ ਉਹ ਹੈਗਾ, ਉਹ ਐਵੇਂ ਫਰਜ਼ੀ ਘਰ ਬੈਠ ਕੇ ਕੰਮ ਹੁੰਦਾ।
ਬੜੇ ਖੁਲਾਸੇ ਕਰ ਰਹੇ ਹੋ, ਫਰਜ਼ੀ ਕੰਮ BJP ਫਿਰ ਇਲੈਕਸ਼ਨ ਦੀ ਫਰਜ਼ੀ ਕੰਮ ਕੁਝ ਕਰਦੀ ਹੋਣੀ ਪੰਜਾਬ ਵਿੱਚ।
ਨਹੀਂ, ਉਹ ਇਲੈਕਸ਼ਨ ਤਾਂ ਦੇਖੋ ਜੈਨੂਅਨ ਹੈ, ਉਹਦਾ ਅਫਸਰਾਂ ਨੇ ਕਰਾਣੇ ਆ ਜਾਂ
ਸਰਕਾਰ ਨਾ ਡਿੱਗ ਜੇ ਓਬਰਾਏ ਸਾਹਿਬ, ਇਸ ਕਰਕੇ ਖੁਲਾਸੇ ਨਹੀਂ ਕਰਨੇ। ਫਿਰ ਜਿਹੜਾ ਫੰਡਿੰਗ ਫੰਡਿੰਗ ਆਉਂਦੀ ਉਹ ਫਿਰ ਕਿੱਥੇ ਜਾਂਦੀ ਹੈ?
ਫੰਡਿੰਗ ਤਾਂ ਆਉਂਦੀ ਨਹੀਂ, ਕਿਹਨੂੰ ਫੰਡਿੰਗ ਆਉਂਦੀ ਹੈ?
ਪਾਰਟੀਆਂ ਫੰਡ ਤਾਂ ਭੇਜਦੀਆਂ ਹੋਣਗੀਆਂ।
ਉਹ ਪਤਾ ਨਹੀਂ ਜਿਹੜਾ ਲੜਦਾ ਉਹਨੂੰ ਪਤਾ ਹੋਏਗਾ, ਵਰਕਰ ਨੂੰ ਤਾਂ ਕੋਈ ਫੰਡ ਨਹੀਂ ਆਉਂਦਾ।
ਫਿਰ ਸੇਵਾ ਕਾਹਦੇ ਕਰਦੇ ਹੋ?
ਵਰਕਰ ਨਹੀਂ, ਦੇਖੋ ਦੇਸ਼ ਦੇ ਹਿੱਤ ਲਈ ਸੇਵਾ ਕੀਤੀ, ਦੇਸ਼ ਹਿੱਤ ਲਈ।
ਦੇਸ਼ ਹਿੱਤ ਲਈ।
ਹਾਂ, ਜੱਚੀ ਸੀ ਗੱਲ, ਪਰਿਵਾਰ ਸੀ, ਪਰਿਵਾਰ ਨਾਲ ਜੁੜੇ ਸੀ, ਪਰਿਵਾਰ ਦੀ ਸੇਵਾ ਕੀਤੀ, ਪਰ ਪਰਿਵਾਰ 'ਚ ਕੋਈ ਗੱਲ ਹੋਈ ਤੇ ਪਰਿਵਾਰ ਮੁਖੀ ਨੂੰ ਦੱਸੀ ਗਈ, ਉਹਨੇ ਉਸ ਚੀਜ਼ ਬਾਰੇ ਧਿਆਨ ਨਹੀਂ ਦਿੱਤਾ।
ਹੂੰ ਹੂੰ ਤੁਸੀਂ ਕਾਂਗਰਸ ਦੇ ਤਾਂ ਕਾਫੀ ਬੜੇ ਵਰਕਰ ਹੋ, ਬੜੀ ਦੇਰ ਤੋਂ ਕਾਂਗਰਸ ਦੇ ਨਾਲ ਜੁੜੇ ਹੋਏ ਹੋ, ਲੇਕਿਨ ਕਈ ਜ਼ੁਲਮ ਵੀ ਸਹਿ ਲਏ ਨੇ। ਹੁਣ ਇਲੈਕਸ਼ਨ ਦੀ ਤਿਆਰੀਆਂ?
ਬਿਲਕੁਲ ਤਿਆਰੀਆਂ ਨੇ।
ਨਾਰਾ ਕੀ ਰੱਖੋਗੇ?
ਮੇਰਾ ਭਰਾ ਮੇਰੇ ਨਾਲ ਜੁੜਿਆ, ਮੇਰਾ ਵੱਡਾ ਭਰਾ ਰਾਜੂ ਓਬਰਾਏ, ਇਹ ਅੱਜ ਹਰਸ਼, ਲੱਕੀ, ਮੇਰੇ ਛੋਟੇ ਭਰਾ ਦੋਨੋਂ, ਇਹ ਸਾਰੀ ਕਈ ਟੀਮ ਮੈਨੂੰ ਅੱਜ ਧਰਮਪੁਰੇ ਦੀ, ਸ਼ਿਵਾਜੀ ਨਗਰ ਦੀ, ਇਹ ਮੇਰੇ ਨਾਲ ਅੱਜ ਜੁੜੀ ਹੈ। ਬਿਲਕੁਲ ਮੇਰੀਆਂ ਬਾਹਾਂ ਮਜ਼ਬੂਤ ਹੋਈਆਂ ਨੇ, ਇਲੈਕਸ਼ਨ ਦੀ ਪੂਰੀ ਤਿਆਰੀ ਹੈ, ਬਿਲਕੁਲ ਜ਼ੋਰ ਸ਼ੋਰ ਨਾਲ ਲੜਾਂਗੇ। ਜਿੱਥੇ ਪਾਰਟੀ ਡਿਊਟੀ ਲਾਏਗੀ ਉਹ ਬਿਲਕੁਲ ਤਹਿ ਦਿਲ ਨਾਲ ਨਿਭਾਵਾਂਗੇ।
ਆਮ ਆਦਮੀ ਪਾਰਟੀ ਦਾ ਕੀ ਸੀਨ ਰਹੇਗਾ?
ਤੀਸਰੇ ਨੰਬਰ ਤੇ ਆਏਗੀ।
ਵਜੂਦ ਬਿਜਲੀ ਫ੍ਰੀ, ਪਾਣੀ ਫ੍ਰੀ, ਹੁਣ ਤਾਂ ਪਾਣੀ ਦਾ ਸ- ਕਹਿੰਦਾ ਉਹ ਵੀ ਫ੍ਰੀ, ਬਿੱਲ ਵੀ।
ਕੌਣ ਕਹਿ ਰਿਹਾ ਭਾਜੀ? ਮੈਂ ਤੁਹਾਨੂੰ ਆਪਣੇ
ਕੇਜਰੀਵਾਲ ਸਾਹਿਬ ਦੀ ਪੋਸਟ ਦੇਖੀ ਸੀ ਐਤਕੀ, ਅਬ ਕੀ ਹਮੇਂ ਜਿਤਾਓ।
ਮੈਂ ਤੁਹਾਨੂੰ ਆਪਣੇ ਬਿੱਲ ਦਿਖਾ ਦਿੰਦਾ, ਚੌਦਾਂ ਹਜ਼ਾਰ ਰੁਪਏ ਹਰ ਮਹੀਨੇ ਆਉਂਦਾ।
ਅੱਛਾ।
ਕੋਈ ਬਿੱਲ ਬੁੱਲ ਫ੍ਰੀ ਨਹੀਂ ਹੈਗਾ।
ਬਿਜਲੀ ਕਿਹਨੂੰ ਫ੍ਰੀ ਆਉਂਦੀ ਹੈ?
ਬਿਜਲੀ ਕਿਸੇ ਨੂੰ ਫ੍ਰੀ ਨਹੀਂ ਹੈ, ਬਹੁਤ ਬਹੁਤ ਘੱਟ ਘਰ ਘਰਾਂ ਨੂੰ ਬਿਜਲੀ ਫ੍ਰੀ ਹੈ, ਸਾਰੇ ਘਰਾਂ ਨੂੰ ਬਿਜਲੀ ਫ੍ਰੀ ਨਹੀਂ ਹੈਗੀ। ਇਹ ਤਾਂ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਮਾਰਕੀਟ 'ਚ ਘੁੰਮਦੇ ਹੋ, ਤੁਹਾਨੂੰ ਜ਼ਿਆਦਾ ਪਤਾ ਇਹਦੇ ਬਾਰੇ। ਇੰਡਸਟਰੀ ਦੀ ਵੀ ਲਾਈਟ ਇੰਨੀ ਮਹਿੰਗੀ ਕਰ ਦਿੱਤੀ ਹੈ, ਇੰਡਸਟਰੀ ਚਲੀ ਜਾਏਗੀ ਇੱਥੋਂ ਲੁਧਿਆਣੇ ਤੋਂ, ਕਿਹੜਾ ਰਹਿ ਜਾਏਗਾ ਜੀ ਇੱਥੇ? ਸਾਰਾ ਕੰਮ ਹੀ ਇੰਡਸਟਰੀ ਦਾ ਲੁਧਿਆਣੇ ਦਾ।
ਹੁਣ BJP ਚੋਂ ਹੁਣ ਵਰਕਰ ਨਾਰਾਜ਼ ਹੋ ਗਏ ਤੇ ਕਾਂਗਰਸ ਪਾਰਟੀ ਦਾ ਦਾਮਨ ਫੜਨ ਲੱਗ ਗਏ ਨੇ। ਕਈ ਗੁੰਝੇ ਭੇਦ ਖੋਲੇ ਨੇ ਰਾਜੂ ਓਬਰਾਏ ਨੇ, ਲੇਕਿਨ ਗੱਲ- ਗੱਲ ਕੀਤੀ ਜਾਵੇ ਹੁਣ ਭੇਦਾਂ ਦੇ ਉੱਤੇ ਵੀ ਇੱਕ ਗੱਲ ਰਹਿ ਜਾਂਦੀ ਹੈ ਕਿ ਹੁਣ ਖੋਲਨੇ ਕਿੱਦਾਂ ਨੇ। ਖੁਲਵਾਉਣ ਵਾਲਾ ਜਜ਼ਬਾ ਚਾਹੀਦਾ ਤੇ ਬੋਲਣ ਵਾਲਾ ਵੀ ਜ਼ੁਬਾਨ ਚਾਹੀਦੀ ਹੈ। ਲੇਕਿਨ ਹੁਣ ਨਾਰਾਜ਼ਗੀ ਜਿਹੜੀ BJP ਦੇ ਨਾਲ ਚੌਦਾਂ ਸਾਲ ਦੀ ਰਹੀ, ਤੇਰਾਂ ਸਾਲ ਦੀ ਯਾਰੀ ਰਹੀ, ਉਹ ਛੱਡ ਦਿੱਤੀ। BJP ਦੇ ਵਿੱਚ ਕਿਹੜੀ ਐਸੀ ਰਣਨੀਤੀ ਚੱਲ ਪਈ ਹੈ ਕਿ ਹੁਣ ਵਰਕਰਾਂ ਦੀ ਜਿੱਥੇ ਪਰਵਾਹ ਨਹੀਂ ਹੋਈ ਤੇ ਕਾਂਗਰਸ ਦੇ ਵਿੱਚ ਸ਼ਾਮਿਲ ਹੋਦੇ? ਕਾਂਗਰਸ ਦੇ ਵਿੱਚ ਇਹ ਵਜੂਦ ਦੇਖਣ ਨੂੰ ਮਿਲਦਾ ਹੈ ਕਿ ਕਾਂਗਰਸ ਦੇ ਵਿੱਚ ਵਰਕਰਾਂ ਦੀ ਵੈਲਿਊ ਜ਼ਿਆਦਾ ਹੁੰਦੀ ਹੈ। ਲੁਧਿਆਣਾ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live.